ਉਹ ਤੇ ਤੈਨੂੰ ਪਤਾ ਮੈਂ ਜ਼ਰੂਰ ਲੈ ਕੇ ਆਣਾ ਤੇਰੇ ਵਾਸਤੇ ਜੀ। ਉਹ ਤੋਂ ਇਲਾਵਾ ਮੈਂ ਕਿਹਾ ਜੇ ਕੋਈ ਤੇਰੇ ਦਿਲ 'ਚ ਹੁੰਦੀ ਆ ਬੰਦੇ ਦੇ ਯਾਰ ਕਿ ਮੈਂ ਬਾਹਰੋਂ ਉਹ ਚੀਜ਼ ਮੰਗਾਣੀ ਆ, ਫੋਨ, ਵਾਚ ਜਾਂ ਹੱਥੋਂ ਕੋਈ ਸ਼ੂਜ਼ ਹੋ ਗਏ।
ਉਹ ਤਾਂ ਇੱਧਰ ਵੀ ਮਿਲ ਜਾਂਦਾ, ਕੋਈ ਮੇਮ ਮੂਮ ਫੜ ਲਿਆਈ ਇੱਧਰੋਂ।
ਤੇ ਨਾਂ ਤੇ ਨਹੀਂ ਭੁੱਲ ਗਏ ਤੁਸੀਂ?
ਨਹੀਂ ਨਹੀਂ, ਨਾਂ ਤਾਂ ਕਿਉਂ ਭੁੱਲ ਗਿਆ ਬਾਈ ਯਾਰ, ਕੇਵਲ ਆ ਨਾਂ ਤਾਂ ਉਹਦਾ।
ਕੀ?
ਕੇਵਲ, ਕੇਵਲ।
ਕੇਵਲ।
ਹਾਂ।
ਤੇ ਹੁਣ ਆ ਗਈ ਕਿ ਨਹੀਂ ਪਛਾਣ ਕੌਣ ਬੋਲਦਾ ਮੈਂ?
ਕੇਵਲ ਬੋਲਦਾ?
ਹਾਂ।
ਠੀਕ ਆ। ਉਹ ਬੋਲਦੇ ਨਹੀਂ ਪਛਾਣ ਬੋਲ ਯਾਨੀ ਕਿ ਵੀ ਜਿਵੇਂ ਉਹ ਦੂਜਾ ਬੈਠਾ ਜਿਹਾ ਨਹੀਂ ਹੁੰਦਾ, ਐਂ ਜੇ ਆਵਾਜ਼ ਆਉਂਦੀ ਸੀਗੀ ਬੋਲਦੇ ਹੀ।
ਉਹ ਨਾ ਉਹ ਨਾ ਗਲਾ ਜਿਹਾ ਖਰਾਬ ਹੋਇਆ, ਮੈਂ ਤਾਂ ਕਰਕੇ ਨਾ ਫਿਰ ਏਦਾਂ ਬੋਲ ਰਿਹਾ।
ਠੀਕ।
ਮੈਡੀਸਨ ਵਗੈਰਾ ਲਈ ਆ ਤੇ ਹੁਣ ਕੋਈ ਫਰਕ ਪੈਣਾ। ਹੋਰ ਕਿੱਦਾਂ, ਘਰੇ ਸਭ ਵਧੀਆ ਨਾ ਬਾਈ? ਠੀਕ ਆ ਨਾ?
ਹਾਂ ਹਾਂ, ਵਧੀਆ ਬਾਈ, ਆਪਦੇ ਸੁਣਾਓ ਤੁਸੀਂ, ਕੀ ਹਾਲ ਚਾਲ ਆ?
ਬਸ ਵਧੀਆ ਚੱਲੀ ਜਾਂਦਾ, ਤੁਸੀਂ ਦੱਸੋ?
ਤੇ ਹੋਰ ਭਰਜਾਈ ਠੀਕ ਆ, ਜਵਾਕ ਜੱਲੇ ਠੀਕ ਆ?
ਹਾਂ, ਸਭ ਵਧੀਆ, ਸਭ ਵਧੀਆ। ਤੁਸੀਂ ਦੱਸੋ ਇੱਧਰ ਕਿੱਦਾਂ, ਘਰੇ ਵੀ ਸਭ ਠੀਕ ਆ ਨਾ?
ਹਾਂ ਹਾਂ, ਬਸ ਬਾਈ ਟਾਈਮ ਪਾਸ ਹੋਈ ਜਾਂਦਾ।
ਹੋਰ ਮੈਂ ਕਿਹਾ ਭਰਾ ਨੇ ਤੇ ਚਲੋ ਯਾਦ ਕਰਨਾ ਨਹੀਂ, ਮੈਂ ਹੀ ਕਰ ਲੈਣਾ ਹੈ।
ਚਲੋ ਧੰਨਵਾਦ ਬਾਈ ਜਿਹੜਾ ਇੰਨੇ ਟਾਈਮ ਬਾਅਦ ਫੋਨ ਲਾਇਆ।
ਹਾਂ, ਹੋਰ ਕੀ ਹੋ ਰਿਹਾ ਅੱਜ ਕੱਲ?
ਤੇ ਬਸ ਠੀਕ ਆ ਬਾਈ। ਕੁਛ ਨੀ ਭਰਾਵਾ, ਮਾ ਬਸ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ ਮਾੜਾ ਮੋਟਾ ਕਰਕੇ ਆਪਦਾ ਪਸ਼ੂਆਂ ਪਸ਼ੂਆਂ ਦਾ।
ਅੱਛਾ, ਹਲੋ, ਹੋਰ ਕੋਈ?
ਬਸ ਠੀਕ ਆ ਬਾਈ।
ਤੇ ਆ ਜਾ ਕੋ ਬਾਹਰ, ਮੈਂ ਕਿਹਾ ਆ ਜਾ ਭਰਾ ਕੋ ਮਾਰ ਲੈ ਬਾਹਰ ਦਾ ਗੇੜਾ ਗੂੜਾ ਹੀ, ਕਿ ਅਸੀਂ ਆਣਾ ਪੈਣਾ ਸਾਨੂੰ ਹੀ ਤੁਹਾਨੂੰ ਮਿਲਣ ਹੁਣ।
ਹਾਂ। ਉਹ ਨਹੀਂ, ਮੈਂ ਯਾਰ ਬਾਈ ਮੇਰਾ ਤਾਂ ਉਹੀ ਨਹੀਂ ਹੋਇਆ, ਪਾਸਪੋਰਟ ਹੀ ਹੁਣ ਬਣਿਆ ਮੇਰਾ ਤਾਂ।
ਅੱਛਾ।
ਹਾਂ।
ਚਲੋ ਜੇ ਮਾਰਨਾ ਹੋਵੇ ਗੇੜਾ ਤੇ ਦੱਸੀ ਮੈਨੂੰ, ਤੇ ਚਲੋ ਅਸੀਂ ਫਿਰ ਤੁਹਾਨੂੰ ਮਿਲਣ ਆ ਜੰਨੇ ਆ। ਦੱਸੋ, ਅਸੀਂ ਆ ਰਹੇ ਹਾਂ ਕੋਈ ਪੰਜਾਂ ਸੱਤਾਂ ਦਿਨਾਂ ਤੱਕ।
ਹਾਂ,
ਦੱਸੋ ਤੁਹਾਡੇ ਵਾਸਤੇ ਕੀ ਲੈ ਆਵਾਂ?
ਕੁਛ ਮਰਜ਼ੀ ਲੈ ਆਈ ਭਰਾਵਾ।
ਲੈ, ਇੱਕ ਤੇ ਗਿਫਟ ਆਪਣੇ ਭਰਾ ਵਾਸਤੇ ਮੈਂ ਲੈ ਲਿਆ, ਚਲੋ ਉਹ ਤੋਂ ਇਲਾਵਾ ਦੱਸ ਕੀ ਚਾਹੀਦਾ ਤੈਨੂੰ, ਜੋ ਤੂੰ ਕਹੇਂਗਾ ਮੈਂ ਲਿਆ ਦਾਂਗਾ।
ਉਹ ਕੋਈ ਐਂ ਕਰੀ, ਲੈ ਆਈ ਕੁਛ ਨਾ ਕੁਛ ਵਧੀਆ ਆ ਵੇਖ ਕੇ।
ਹਾਂ, ਉਹ ਉਹ ਤੇ ਤੈਨੂੰ ਪਤਾ ਮੈਂ ਜ਼ਰੂਰ ਲੈ ਕੇ ਆਣਾ ਤੇਰੇ ਵਾਸਤੇ ਜੀ। ਉਹ ਤੋਂ ਇਲਾਵਾ ਮੈਂ ਕਿਹਾ ਜੇ ਕੋਈ ਤੇਰੇ ਦਿਲ 'ਚ ਹੁੰਦੀ ਆ ਬੰਦੇ ਦੇ ਯਾਰ ਕਿ ਮੈਂ ਬਾਹਰੋਂ ਉਹ ਚੀਜ਼ ਮੰਗਾਣੀ ਆ, ਫੋਨ, ਵਾਚ ਜਾਂ ਹੱਥੋਂ ਕੋਈ ਸ਼ੂਜ਼ ਹੋ ਗਏ।
ਉਹ ਤਾਂ ਇੱਧਰ ਵੀ ਮਿਲ ਜਾਂਦਾ, ਕੋਈ ਮੇਮ ਮੂਮ ਫੜ ਲਿਆਈ ਇੱਧਰੋਂ।
ਮੇਮਾਂ ਕਿਹੜੀਆਂ ਮੇਰੇ ਨਾਲ ਤੁਰੀਆਂ ਫਿਰਦੀਆਂ।
ਹੈਂ?
ਉਹ ਤੇ ਤੂੰ ਇੱਧਰ ਆਏਂਗਾ ਤੇ ਤੈਨੂੰ ਮਿਲਣੀ ਆ।
ਠੀਕ ਆ, ਕੋਈ ਨਾ, ਰੱਬ ਰੱਖੇ ਕਿਰਪਾ, ਆਊ ਜਾਂਗੇ ਭਰਾਵਾ ਕਿਤੇ ਤੈਂ ਦਿਨ ਚੰਗੇ ਆ ਗਏ ਤਾਂ।
ਹਾਂ ਹਾਂ, ਚਲੋ ਉਹ ਤੇ
ਹਾਂ ਤੇ
ਤੇ ਨਾਲੇ ਮੈਂ ਨਾ ਤੇਰੇ ਨਾਲ ਇੱਕ ਕਰਨ ਲੱਗਾ ਛੋਟੀ ਜਿਹੀ ਪਰਸਨਲ ਗੱਲ।
ਹਾਂ ਬਾਈ।
ਮੈਂ ਨਾ ਯਾਰ ਤੈਨੂੰ ਪਤਾ ਹੁਣ ਇੰਡੀਆ ਆਣਾ ਬਾਈ, ਇੱਥੇ ਰਿਸ਼ਤੇਦਾਰਾਂ ਯਾਰਾਂ ਬੇਲੀਆਂ ਦੇ ਆਣ ਜਾਣ ਪੈਸੇ ਤੇ ਲੱਗਦੇ ਹੀ ਆ ਨਾ।
ਹਾਂ ਹਾਂ, ਇਹ ਤਾਂ ਹੈ ਬਾਈ।
ਤੇ ਮੈਂ ਨਾ ਘਰਦਿਆਂ ਤੋਂ ਸਾਰਿਆਂ ਤੋਂ ਸੇਵ ਕਰਕੇ ਰੱਖੇ ਆ ਥੋੜੇ ਜਿਹੇ ਪੈਸੇ ਭਰਾ, ਉਹ ਯਾਰ ਮੈਂ ਭੇਜਣੇ ਸੀ ਤੇਰੇ ਕੋਲ।
ਠੀਕ।
ਤੂੰ ਉਹਨਾਂ ਨੂੰ ਆਪਣੇ ਕੋਲ ਸੇਫ ਰੱਖੀ ਤੇ ਜਦੋਂ ਮੈਂ ਇੰਡੀਆ ਆ ਗਿਆ ਲੈ ਲੂੰਗਾ।
ਹਾਂ।
ਬਾਕੀ ਗੱਲ ਨਹੀਂ ਕਿਸੇ ਵੀ ਅੱਗੇ ਕਰਨੀ, ਗੱਲ ਆਪਣੇ ਦੋਨਾਂ 'ਚ ਹੀ ਰਹਿਣੀ ਚਾਹੀਦੀ ਆ ਭਰਾਵਾਂ 'ਚ। ਅਗਰ ਤੈਨੂੰ ਕੋਈ ਲੋੜ ਪੈਂਦੀ ਹੈ ਤੇ ਚਲਾ ਲਈ।
ਕੀ ਕਿਵੇਂ ਵੀ ਕੀ ਚੱਕਰ ਪੈ ਗਿਆ?
ਨਹੀਂ ਨਹੀਂ, ਚੱਕਰ ਕੋਈ ਨਹੀਂ ਪਿਆ। ਮੈਂ ਕਿਹਾ ਮੈਂ ਹੁਣ ਆ ਰਿਹਾ ਇੰਡੀਆ, ਤੈਨੂੰ ਪਤਾ ਇੱਥੇ ਆ ਕੇ ਖਰਚਾ ਹੁੰਦਾ ਕੋਈ ਏਜੰਟ ਦਾ।
ਠੀਕ ਆ। ਠੀਕ ਆ, ਤੇ ਉਹ ਆਇਆ ਨਾ ਯਾਰ, ਉਹ ਤਾਂ ਕੋਈ ਊਂ ਚੱਕਰ ਚੁੱਕਰ ਤਾਂ ਨਹੀਂ ਪੈਂਦਾ, ਮੰਨ ਲਾ ਖਾਤਾ ਜੇ ਉਹ ਕਰਤਾ ਤਾਂ?
ਨਹੀਂ ਨਹੀਂ, ਆ ਚੱਕਰ ਕਾਹਦਾ, ਆਪਾਂ ਇੱਥੋਂ ਸਾਰਾ ਟੈਕਸ ਟੁਕਸ ਭਰਾ ਕਲੀਅਰ ਕਰਕੇ ਭੇਜਣੇ ਆ, ਆਪਾਂ ਕਿਹੜੇ ਉਦਾਂ ਹੀ ਭੇਜ ਹੀ ਆ ਮੇਰਾ ਤੇ ਮੈਂ ਤੇ ਤੈਨੂੰ ਇੱਥੋਂ ਪੈਸੇ ਹੀ ਭੇਜਣ ਲੱਗਾ, ਆ ਕੇ ਲੈ ਲਾਂਗਾ ਮੈਂ ਇੱਥੇ।